ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ।
ਨਾਮ ਹੀ ਦੀਵਾ, ਦੀਵਾ ਮੇਰਾ ਇੱਕ ਨਾਮ। ਦੀਵਾ ਕੋਈ ਮਿੱਟੀ ਮੁੱਟੀ ਦਾ ਨਹੀਂ ਹੈਗਾ, ਦੀਵਾ ਵੀ ਨਾਮ ਦਾ ਹੀ ਹੈ।
ਨਾਮ ਤੇਰੋ ਬਾਤੀ।
ਬਾਤੀ ਬਾਤੀ ਜਿਹੜੀ ਹੈ ਬੋਲਦੇ ਆ, ਬਾਤੀ ਦਾ ਮਤਲਬ ਬੋਲਣਾ, ਬਾਤ, ਗੱਲਬਾਤ, ਬਾਤੀ। ਨਾਮ ਹੁੰਦਾ ਗਿਆਨ, ਉਪਦੇਸ਼ ਹੁੰਦਾ ਬਾਤੀ। ਗਿਆਨ ਗੱਲ ਕਰਕੇ ਹੀ ਗਿਆਨ ਦੇਵਾਂਗੇ, ਬੋਲ ਕੇ ਗਿਆਨ ਦੇਵਾਂਗੇ, ਬੋਲਣ ਦਾ ਨਾਮ ਬਾਤੀ ਹੈ।
ਨਾਮ ਤੇਰੋ ਤੇਲ ਲੈ ਮਾਹੇ ਪਸਾਰੇ, ਲੈ ਮਾਹੇ ਪਸਾਰੇ।
ਨਾਮ ਤੇਰੋ ਤੇਲ, ਤੇਲ ਕੀ ਹੈ? ਤੇਲ ਜੋ ਤੱਤ ਹੈ ਉਹਦੇ ਵਿੱਚ, ਗੱਲ ਦਾ ਜੋ ਤੱਤ ਹੈ, ਜੋ ਗਿਆਨ ਹੈ ਉਹ ਤੇਲ ਹੈ। ਹਾਂ,
ਨਾਮ ਤੇਰੇ ਕੀ ਜੋਤ ਲਗਾਈ,
ਨਾਮ ਤੇਰੇ ਕੀ ਜੋਤ ਲਗਾਈ, ਜਿਹੜਾ ਚਾਨਣ ਹੋਇਆ ਤੇ ਅੰਦਰ ਉਹ ਵੀ ਨਾਮ ਤੇਰੇ ਦਾ ਹੀ ਚਾਨਣ। ਬਾਹਰ ਜੋਤ ਮੈਂ ਕੋਈ ਨਹੀਂ ਲਾਈ, ਮੈਂ ਤਾਂ ਨਾਮ ਦੀ ਜੋਤ ਲਾਈ ਹੈ।
ਭਇਓ ਉਜਿਆਰੋ ਭਵਨ ਸਗਲਾਰੇ।
ਇਸ ਕਰਕੇ ਮੇਰੇ ਤਿੰਨਾਂ ਲੋਕਾਂ ਦਾ ਚਾਨਣ ਹੋ ਗਿਆ, ਮੇਰੇ ਤਿੰਨਾਂ ਲੋਕਾਂ 'ਚ ਚਾਨਣ ਹੋ ਗਿਆ। ਇਹ ਇੱਕ ਲੋਕ 'ਚ ਵੀ ਨਹੀਂ ਹੁੰਦਾ ਚਾਨਣ, ਇਹ ਜਿਹੜਾ ਬਾਹਰ ਦੀਵਾ ਜਲਦੇ ਸੀ, ਇਹ ਤਾਂ ਉਹ ਕਮਰੇ ਕਮਰੇ 'ਚ ਮਸਾਂ ਚਾਨਣ ਹੁੰਦਾ, ਉਹ ਵੀ ਪੂਰਾ ਨਹੀਂ ਹੁੰਦਾ। ਇਸ ਐਸੀ ਆਰਤੀ ਨਾਲ ਤਿੰਨਾਂ ਲੋਕਾਂ ਦਾ ਗਿਆਨ ਹੋ ਜਾਂਦਾ। ਜੇ ਆਹ ਆਰਤੀ ਕਰੇ ਤਿੰਨ ਲੋਕ ਦਾ ਚਾਨਣ ਹੁੰਦਾ, ਉਹ ਕਰੇ ਇੱਕ ਲੋਕ ਦਾ ਵੀ ਨਹੀਂ ਹੁੰਦਾ, ਇਹ ਕਮਰੇ 'ਚ ਵੀ ਪੂਰਾ ਚਾਨਣ ਨਹੀਂ ਹੁੰਦਾ। ਭਇਓ ਉਜਿਆਰ ਭਵਨ ਸਗਲਾਰੇ, ਸਾਰੇ ਭਵਨਾਂ 'ਚ ਚਾਨਣ ਹੋ ਗਿਆ, ਬਲਕਿ ਤਿੰਨ ਲੋਕ ਨਹੀਂ ਗਿਆ, ਸਾਰੇ ਭਵਨਾਂ ਦਾ ਚਾਨਣ ਹੋ ਗਿਆ।
ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ ਅਠਾਰਾਂ ਸਗਲ ਜੁਠਾਰੇ।
ਨਾਮ ਤੇਰੇ ਤੱਕ ਸਗਲ ਭਵਨ ਦਾ ਕੀ ਅਰਥ ਹੈ ਇੱਥੇ? ਤਿੰਨ ਭਵਨ ਦੀ ਗੱਲ ਨਹੀਂ ਹੈ, ਸਗਲ ਭਵਨ ਕੇ ਨਾਇਕਾ ਕਹਿ, ਤਿੰਨ ਲੋਕ ਦੀ ਗੱਲ ਨਹੀਂ ਉੱਥੇ, ਘਟ ਘਟ ਦੀ ਗੱਲ ਹੈ। ਜਦ ਸਗਲ ਭਵਨ ਆਰੇ ਚਾਨਣ ਹੋਇਆ ਤਾਂ ਘਟ ਘਟ ਮੈਂ ਹਰਜੂ ਦਿਸਿਆ। ਘਟ ਘਟ ਮੈਂ ਹਰਜੂ ਕਿਵੇਂ ਦਿਸਿਆ? ਸਗਲ ਭਵਨ ਆਰੇ ਚਾਨਣ ਹੋਇਆ ਤਾਂ ਹੀ ਦਿਸਿਆ। ਸਮਝ ਆ ਗਈ ਵੀ ਜਿਹੜਾ ਤੇਰੇ ਅੰਦਰ ਹੋਈ, ਇਹਦੇ ਅੰਦਰ ਹੋਈ, ਉਹਦੇ ਅੰਦਰ ਹੋਈ, ਉਹਦੇ ਅੰਦਰ,
ਦਿਵ ਦ੍ਰਿਸ਼ਟ।
ਗੱਲ ਤਾਂ ਇੱਕੋ ਹੀ ਹੈ। ਇਹ ਚਾਨਣ ਹੋ ਗਿਆ।